ਸੰਸਕਾਰ ਜਿਹੜਾ ਹੈ, ਉਹ ਵੀ 29 ਨਵੰਬਰ ਨੂੰ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਣਾ ਹੈ। ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਸਹਿਯੋਗ ਵੀ ਕਰੀਏ, ਸੇਵਾ ਵਿੱਚ ਸਹਿਯੋਗ ਵੀ ਕਰੀਏ ਔਰ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਵੀ ਕਰੀਏ। ਆਪ ਸਰਬੱਤ ਸੰਗਤਾਂ ਨੂੰ ਬੰਦੀ ਛੋੜ ਦਿਹਾੜੇ ਦੀਆਂ ਔਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਰ ਕੋ ਦਾਸ, ਜਿਹ ਕੁਲ ਦਾਸ ਨ ਊਪਜੈ, ਸੋ ਕੁਲ ਘਾਤ ਪਲਾਸ। ਜਿਵੇਂ ਆਪ ਜੀ ਨੇ ਹੁਣੇ ਜ਼ਿਕਰ ਸੁਣਿਆ, ਬਣਾ ਕੇ ਉੱਥੋਂ ਦੇ ਲੋੜਵੰਦ ਪਰਿਵਾਰਾਂ ਨੂੰ ਗੁਜ਼ਾਰੇ ਜੋਗਾ ਰਾਸ਼ਨ ਦੇਣਾ ਕੀਤੀਆਂ। ਪਹਿਲਾਂ ਇਹਨਾਂ ਨੂੰ ਇਸੇ ਕੇਂਦਰ ਦੇ ਵਿੱਚ ਸਿਲਾਈ ਮਸ਼ੀਨਾਂ ਦੀ ਸਿਖਲਾਈ ਵੀ ਦਿੱਤੀ ਹੈ। ਉਹਨਾਂ ਨੂੰ ਕਿੱਤਾ ਮੁਖੀ ਬਣਾਇਆ। ਉਹਨਾਂ ਕਿਸੇ ਉੱਤੇ ਨਿਰਭਰ ਨਾ ਹੋਣਾ ਪਵੇ। ਤੁਸੀਂ ਆਤਮ ਨਿਰਭਰ ਹੋਵੋ। ਜੇਕਰ ਤੁਸੀਂ ਆਤਮ ਨਿਰਭਰ ਹੋਵੋਗੇ ਤੇ ਆਪਣੇ ਲੋੜਵੰਦਾਂ ਦੀ ਸਹੂਲਤ ਵਾਸਤੇ ਹਸਪਤਾਲ, ਵਧੀਆ ਤੋਂ ਵਧੀਆ ਮਸ਼ੀਨਰੀ, ਵਧੀਆ ਤੋਂ ਵਧੀਆ ਨਾਮਵਰ ਡਾਕਟਰ ਔਰ ਪਿਛਲੇ ਸਮੇਂ ਲੋੜੀਂਦੀਆਂ ਸੇਵਾਵਾਂ, ਲੋੜੀਂਦੀਆਂ ਵਸਤੂਆਂ, ਘਰਾਂ ਵਿੱਚ ਵਰਤਣ ਵਾਸਤੇ ਰਾਸ਼ਨ। ਔਰ ਮੈਂ ਇੱਕ ਦਿਨ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਕਿ ਡੀਸੀ ਸਾਹਿਬ ਆਏ ਅੰਮ੍ਰਿਤਸਰ ਸਾਹਿਬ ਦੇ, ਤੇ 13 ਜਿਹੜੀਆਂ ਮੱਝਾਂ ਸਨ, ਉਹ ਭਾਈ ਸਾਹਿਬ ਜੀ ਹੋਰਾਂ ਨੇ ਭੇਟ ਕੀਤੀਆਂ। ਗੁਰਮੁਖੇ ਬੜੀ ਵੱਡੀ। ਤੇ ਭਾਈ ਸਾਹਿਬ ਜੀ ਹੋਰਾਂ ਦੇ ਮਾਤਾ ਜੀ ਜਦੋਂ ਇਹ ਉਦਰ ਵਿੱਚ ਸਨ ਤੇ ਮਾਤਾ ਕੌਲਾਂ ਜੀ ਗੁਰਦੁਆਰਾ ਸਾਹਿਬ ਜਾ ਕੇ ਤੇ ਸਰੋਵਰ ਦੇ ਪੌੜਾਂ ਦੀ ਸੇਵਾ ਕਰਦੇ ਹੁੰਦੇ ਸਨ ਜਾਂ ਦਰਬਾਰ ਦੀਆਂ ਪੌੜੀਆਂ ਦੀ ਸੇਵਾ। ਤੇ ਪਰਿਵਾਰ ਨੇ ਕਹਿਣਾ ਕਿ ਇਸ ਹਾਲਤ ਵਿੱਚ ਬਹੁਤਾ ਬਾਹਰ ਨਾ ਰਿਹਾ ਕਰੋ। ਅੱਜ ਦੇਖੋ, ਭਲਾਈ ਕੇਂਦਰ ਜੇਕਰ ਥਾਂ ਥਾਂ ਤੇ ਦੇਸ਼ ਵਿਦੇਸ਼ ਵਿੱਚ ਚੱਲ ਰਹੇ ਨੇ ਤੇ ਉਸੇ ਬੀਬੀ ਦੇ ਨਾਮ ਤੇ, ਬੀਬੀ ਕੌਲਾਂ ਜੀ ਦੇ ਨਾਮ ਤੇ।
ਸਿੰਘ ਸਾਹਿਬ ਜੀ ਆਪਣੇ ਕਰ ਕਮਲਾਂ ਦੇ ਨਾਲ, ਨਾਲ ਜਤਿੰਦਰਪਾਲ ਸਿੰਘ ਜੀ ਮੈਨੇਜਰ ਜੀ, ਨਾਲ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਔਰ ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਵੀਰ ਜੀ ਨਾਲ।
ਹਾਂਜੀ, ਮਿੰਕੂ ਵੀਰ ਜੀ ਵੀ ਨਾਲ ਹਾਜ਼ਰ ਨੇ, ਉਹਨਾਂ ਨੂੰ ਬੇਨਤੀ ਹੈ, ਦਸਤਾਰ ਦੀ ਰਸਮ ਆਰੰਭ ਕਰ ਰਹੇ ਨੇ, ਜੋ ਮਰਿਆਦਾ ਪੂਰਵਕ ਨਾਲ ਨਾਲ ਸ਼ਬਦ ਦੀ ਅਸੀਸ ਸਾਰੀ ਸੰਗਤ ਕਰਿਓ ਜੀ ਕਿਰਪਾ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ। ਮੈਨੇਜਰ ਸਾਹਿਬ ਜੀ ਨੂੰ ਬੇਨਤੀ ਹੈ, ਭਾਈ ਸਾਹਿਬ ਜੀ ਨੂੰ ਬੇਨਤੀ ਹੈ, ਮਿੰਕੂ ਵੀਰ ਜੀ ਨੂੰ ਬੇਨਤੀ, ਨਾਲ ਨਾਲ ਸੇਵਾ ਨਿਭਾਓ ਜੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਰਖੀ ਕਰਤਾਰ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰ। ਬਾਦਸ਼ਾਹ ਸ਼ਾਹ ਸਭ ਵਸ ਕਰ। ਜਿੰਨੇ ਸਟੇਜ ਤੇ ਭਲਾਈ ਕੇਂਦਰ ਦੇ ਜਥੇ ਖੜੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਸੇਵਾ ਨਾਲ ਨਾਲ ਨਿਭਾਈ ਜਾਓ। ਗੁਰੂ ਸਾਹਿਬ ਸਤਿਗੁਰੂ ਜੀ ਕਿਰਪਾ ਕਰਨ ਸਾਰਿਆਂ। ਭਗਵਾਨ ਸਾਧ ਸੰਗੀ ਨੌ ਦਾ ਨਿਰਭਉ ਹੋਏ, ਭਜੋ ਭਗਵਾਨ ਸਾਧ ਸੰਗਤ ਨੇ। ਪਕਰੀ ਪ੍ਰਭ ਸੁਆਮੀ, ਸ਼ਰਨ ਪਰੇ ਪ੍ਰਭ ਅੰਤਰ ਜਾਰੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ। ਸਾਰੀ ਸੰਗਤ ਕਰੋ ਕਿਰਪਾ, ਗੱਜ ਕੇ ਲਾਓ ਹਾਜ਼ਰੀ। ਧੰਨ ਸ੍ਰੀ ਗੁਰੂ ਤੇਗ ਬਹਾਦਰ। ਵਾਹਿਗੁਰੂ। ਇਹ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ। ਵਾਹਿਗੁਰੂ।
ਸੁਖਵਿੰਦਰ ਜੀ, ਇੱਕ ਮਿੰਟ।
ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ।
ਮੈਨੇਜਰ ਸਰਦਾਰ ਜਤਿੰਦਰਪਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂਗਾ, ਉਹ ਡਿਊਟੀਆਂ ਸਤਿਗੁਰੂ ਇਹਨਾਂ ਕੋਲੋਂ ਸੇਵਾ ਲੈ ਰਹੇ ਨੇ। ਲੱਖਾਂ ਦਾ ਇਕੱਠ ਹੁੰਦਾ ਹੈ, ਜਿਹੜਾ ਪ੍ਰਬੰਧ ਮੈਨੇਜਰ ਸਾਹਿਬ ਜੀ ਬਾਖੂਬੀ। ਸਿੰਘ ਸਾਹਿਬ ਜੀ ਨਾਲ ਆਏ, ਮੈਨੇਜਰ ਸਾਹਿਬ ਜੀ ਨਾਲ ਆਏ ਗੁਰਮੁਖ ਪਿਆਰੇ, ਉਹ ਵੀ ਸਤਿਕਾਰ ਪ੍ਰਾਪਤ ਕਰ ਲਿਓ ਜੀ। ਗੁਰਪ੍ਰੀਤ ਸਿੰਘ ਮਿੰਕੂ ਵੀਰ ਜੀ ਨੂੰ ਬੇਨਤੀ, ਉਹ ਵੀ ਜੋ ਸੰਗਤਾਂ ਲੈ ਕੇ ਸਾਡੇ ਵਿੱਚ ਪਹੁੰਚੇ ਨੇ। ਸਤਿ ਸ੍ਰੀ
ਅੱਜ ਸਿੰਘ ਸਾਹਿਬ ਜੀ, ਭਲਾਈ ਕੇਂਦਰ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ 42 ਸਾਲ ਦਾ ਅਰਸਾ ਗੁਜ਼ਰ ਚੁੱਕਾ ਹੈ, ਚਾਰ ਦਹਾਕਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਗੁਰੂ ਰਾਮਦਾਸ ਜੀ ਦੀ ਮਿਹਰ ਨਾਲ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਵਾਲੇ ਔਰ ਉਹਨਾਂ ਦੇ ਸਮੁੱਚੇ ਜਥੇ ਵੱਲੋਂ ਸੰਗਤ ਦੇ ਸਹਿਯੋਗ ਨਾਲ ਬਹੁਤ ਵੱਡੀਆਂ ਸੇਵਾਵਾਂ ਇਹਨਾਂ ਚਾਰ ਦਹਾਕਿਆਂ ਦੇ ਵਿੱਚ ਕੀਤੀਆਂ ਗਈਆਂ ਨੇ। ਜਿੰਨੀਆਂ ਵੀ ਸ਼ਤਾਬਦੀਆਂ ਪੰਥ ਨੇ ਮਨਾਈਆਂ, ਉਹਨਾਂ ਸ਼ਤਾਬਦੀਆਂ ਦੇ ਵਿੱਚ ਬਹੁਤ ਵੱਡੀ ਸੇਵਾ ਭਾਈ ਸਾਹਿਬ ਜੀ ਹੋਰਾਂ ਨੇ ਨਿਭਾਈ ਔਰ ਸਮਾਜ ਦੀਆਂ ਸੇਵਾਵਾਂ ਕਰਦਿਆਂ ਹੋਇਆਂ ਜਿਵੇਂ ਵਿਧਵਾ ਬੀਬੀਆਂ ਨੂੰ 3500 ਪਰਿਵਾਰ ਜਿਹੜਾ ਹੈ ਉਹ ਇਸ ਸਥਾਨ ਤੋਂ, ਇਸ ਕੇਂਦਰ ਤੋਂ ਹਰ ਮਹੀਨੇ ਰਾਸ਼ਨ ਪ੍ਰਾਪਤ ਕਰ ਰਿਹਾ ਹੈ। ਕੰਪਿਊਟਰ ਦੀ ਸਿਖਲਾਈ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਜੋ ਲੋੜਵੰਦ ਨੇ। ਸਿਲਾਈ ਕਢਾਈ ਦਾ ਜਿਹੜਾ ਕੋਰਸ ਹੈ ਉਹ ਇੱਥੋਂ ਕਰਾਇਆ ਜਾਂਦਾ, ਸਿਖਾਇਆ ਜਾਂਦਾ ਹੈ। ਔਰ ਅੱਜ 42ਵੇਂ ਸਮਾਗਮ ਦੇ ਵਿੱਚ ਲੋੜਵੰਦ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਆਤਮ ਨਿਰਭਰ ਹੋਣ ਵਾਸਤੇ, ਆਪਣੀ ਕਿਰਤ ਕਰਨ ਵਾਸਤੇ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਨੇ ਔਰ ਬਹੁਤ ਸਾਰੇ ਬੱਚੇ, ਗੁਰਸਿੱਖ ਬੱਚੇ ਜਿਹੜੇ ਨੇ, ਉਹਨਾਂ ਦੇ ਦਸਤਾਰਾਂ ਸਜਾਈਆਂ ਗਈਆਂ ਨੇ। ਭਾਵ ਕਿ ਬਹੁਤ ਵੱਡੇ ਪਰਉਪਕਾਰ ਦੇ ਕਾਰਜ, ਸਮਾਜ ਸੇਵਾ ਦੇ ਕਾਰਜ, ਪੰਥ ਦੇ ਕਾਰਜ ਔਰ ਲੋੜਵੰਦਾਂ ਵਾਸਤੇ ਹਸਪਤਾਲ ਜਿਹੜਾ ਹੈ ਉਹ ਬਹੁਤ ਹੀ ਘੱਟ ਰੇਟਾਂ ਤੇ ਜਿਹੜਾ ਉੱਥੇ ਟੈਸਟ ਹੁੰਦੇ ਆ, ਚੰਗੇ ਚੰਗੇ ਡਾਕਟਰ ਨੇ, ਚੰਗੀਆਂ ਵਧੀਆ ਤੋਂ ਵਧੀਆ ਮਸ਼ੀਨਾਂ ਲਾਈਆਂ ਹੋਈਆਂ, ਬਹੁਤ ਭਾਰੀ ਕਾਰਜ ਕੀਤੇ ਜਾਂਦੇ ਨੇ। ਹੜ੍ਹਾਂ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਵੱਲੋਂ ਕੀਤੀਆਂ ਗਈਆਂ ਔਰ ਅੱਜ 42 ਸਾਲ ਹੋ ਚੁੱਕੇ ਨੇ ਇਸ ਸੰਸਥਾ ਨੂੰ ਸੇਵਾ ਕਰਦਿਆਂ ਹੋਇਆਂ ਔਰ ਬਹੁਤ ਵੱਡੀ ਪ੍ਰਾਪਤੀ ਇਸ ਸੰਸਥਾ ਨੇ ਇਸ ਅਰਸੇ ਦੇ ਵਿੱਚ ਕੀਤੀ ਹੈ ਔਰ ਸੰਗਤ ਦੇ ਵੱਲੋਂ ਵੀ ਇਸ ਬੀਬੀ ਕੌਲਾਂ ਜੀ ਭਲਾਈ ਕੇਂਦਰ ਨੂੰ ਬਹੁਤ ਵੱਡਾ ਸਨਮਾਨ ਔਰ ਬਹੁਤ ਵੱਡਾ ਸਹਿਯੋਗ ਕੀਤਾ ਜਾਂਦਾ ਹੈ। ਔਰ ਅੱਜ ਦੇ ਜਿਹੜੇ ਸਮਾਗਮ ਨੇ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਨੇ, ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨੇ ਔਰ ਬੰਦੀ ਛੋੜ ਦਿਹਾੜੇ ਨੂੰ ਸਮਰਪਿਤ ਨੇ। ਮੈਂ ਸਮੁੱਚੀਆਂ ਸੰਗਤਾਂ ਨੂੰ ਅੱਜ ਬੀਬੀ ਕੌਲਾਂ ਜੀ ਦੇ ਭਲਾਈ ਕੇਂਦਰ ਦੇ 42ਵੇਂ ਜਿਹੜਾ ਇਹ ਦਿਹਾੜਾ ਇੱਥੇ ਮਨਾਇਆ ਜਾ ਰਿਹਾ ਹੈ, ਬਹੁਤ ਬਹੁਤ ਵਧਾਈ ਦਿੰਦਾ ਔਰ ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਸਤਿਗੁਰੂ ਜੀ ਹਮੇਸ਼ਾ ਹੀ ਭਾਈ ਗੋਰਖਪਾਲ ਸਿੰਘ ਜੀ ਹੋਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਔਰ ਇਹ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹਿਣ।
ਤੇ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਉਤਸਵ ਆ ਰਿਹਾ, ਸੋ ਦੇਸ਼ਾਂ ਵਿਦੇਸ਼ਾਂ ਸੰਗਤ ਆਉਣੀ ਹੈ।
ਕੁਝ ਦਿਨ ਪਹਿਲਾਂ ਪ੍ਰਸ਼ਾਸਨ ਦੇ ਨਾਲ, ਨਿਗਮ ਅਧਿਕਾਰੀਆਂ ਦੇ ਨਾਲ, ਪੁਲਿਸ ਕਮਿਸ਼ਨਰ ਸਾਹਿਬ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਅਧਿਕਾਰੀਆਂ ਦੀ ਮੀਟਿੰਗ ਵੀ ਹੋਈ ਹੈ, ਜਿਸ ਵਿੱਚ ਇਹ ਸਾਰੀ ਜਾਣਕਾਰੀ ਜਿਹੜੀ ਹੈ ਇਹ ਉਹਨਾਂ ਨੂੰ ਮੁਹੱਈਆ ਕਰਵਾਈ ਗਈ ਹੈ ਕਿ ਕਿੱਥੇ ਕਿੱਥੇ ਸਫਾਈ ਦੀ ਲੋੜ ਹੈ, ਕਿੱਥੇ ਕਿੱਥੇ ਕੋਈ ਰਿਪੇਅਰ ਦੀ ਲੋੜ ਹੈ, ਕੋਈ ਜਿਹੜੀਆਂ ਕੋਈ ਪਬਲਿਕ ਟਾਇਲਟ ਨੇ ਉਹਨਾਂ ਨੂੰ ਸਾਫ਼ ਸਫਾਈ ਕਰਨ ਦੀ ਲੋੜ ਹੈ, ਉਹਨਾਂ ਦੀ ਰਿਪੇਅਰ ਕਰਨ ਦੀ ਲੋੜ ਹੈ। ਔਰ 8 ਅਕਤੂਬਰ ਨੂੰ ਗੁਰਪੁਰਬ ਹੈ ਔਰ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਕਿ ਤਕਰੀਬਨ 5 ਤਰੀਕ ਨੂੰ, 5 ਅਕਤੂਬਰ ਨੂੰ ਸੰਗਤ ਦੀ ਆਮਦ ਜਿਹੜੀ ਹੈ ਉਹ ਵੱਡੇ ਪੱਧਰ ਤੇ ਸ਼ੁਰੂ ਹੋ ਜਾਣੀ ਹੈ। ਉਹ ਤੋਂ ਪਹਿਲਾਂ ਪਹਿਲਾਂ ਸਾਰੇ ਸ਼ਹਿਰ ਦੀ ਮੁਕੰਮਲ ਸਫਾਈ ਕਰਵਾਈ ਜਾਏ ਔਰ ਜਿੱਥੇ ਕਿਤੇ ਕੋਈ ਰਿਪੇਅਰ ਹੋਣ ਵਾਲੀ ਹੈ, ਰਿਪੇਅਰ ਕਰਵਾਈ ਜਾਏ। ਪਬਲਿਕ ਟਾਇਲਟ ਜਿਹੜੇ ਨੇ ਖਾਸ ਕਰਕੇ ਉਹਨਾਂ ਦਾ ਖਿਆਲ ਰੱਖਿਆ ਜਾਏ ਔਰ ਉਹਨਾਂ ਦਾ ਰੱਖ ਰਖਾਵ ਜਿਹੜਾ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਏ, ਤਾਂ ਕਿ ਸੰਗਤ ਇੰਨੀ ਕੁ ਜ਼ਿਆਦਾ ਆਉਂਦੀ ਹੈ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਕਿ ਸਾਰੇ ਸ਼ਹਿਰ ਦੇ ਵਿੱਚ ਹੀ ਗਲੀਆਂ ਬਾਜ਼ਾਰ ਭਰੇ ਹੁੰਦੇ ਨੇ। ਇਸ ਕਰਕੇ ਇਹਨਾਂ ਸੁਵਿਧਾਵਾਂ ਦੀ ਬਹੁਤ ਵੱਡੀ ਸੰਗਤ ਨੂੰ ਜ਼ਰੂਰਤ ਹੈ। ਔਰ ਧੰਨਵਾਦ ਕਰਦਾ ਹਾਂ ਅੰਮ੍ਰਿਤਸਰ ਹੋਟਲ ਐਸੋਸੀਏਸ਼ਨ ਵਾਲਿਆਂ ਦਾ ਕਿ ਜੋ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਕਰਕੇ ਤੇ ਆਪਣੇ ਹੋਟਲਾਂ ਦੇ ਕਮਰੇ ਸੰਗਤ ਦੇ ਠਹਿਰਨ ਵਾਸਤੇ ਫ੍ਰੀ ਮੁਹੱਈਆ ਕਰਵਾਉਂਦੇ ਨੇ।
ਹਾਂਜੀ ਭਾਈ ਸਾਹਿਬ, ਅੱਜ ਜਿਹੜਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਭਲਾਈ ਕੇਂਦਰ ਦਾ, ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਬੀਬੀ ਕੌਲਾਂ ਜੀ ਭਲਾਈ ਕੇਂਦਰ ਦਾ 42ਵਾਂ ਸਾਲਾਨਾ ਸਮਾਗਮ ਬੰਦੀ ਛੋੜ ਦਿਵਸ ਤੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਦਿਹਾੜੇ ਨੂੰ ਸਮਰਪਿਤ 4 ਦਿਨਾਂ ਦੇ ਸਮਾਗਮ ਸੀ, 29, 30 ਤੇ 1 ਤੇ 2। ਇਹ ਸਤਿਗੁਰਾਂ ਨੇ ਨਿਰਵਿਘਨਤਾ ਸਹਿਤ ਸੇਵਾ ਲਈ ਹੈ। ਅੱਜ ਬੱਚਿਆਂ ਨੂੰ ਦਸਤਾਰਾਂ ਵੀ ਸਜਾਈਆਂ ਗਈਆਂ, ਲੋੜਵੰਦ ਬੀਬੀਆਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ 25 ਪਰਿਵਾਰਾਂ ਨੂੰ। ਇਹ ਸਤਿਗੁਰਾਂ ਦੀ ਕਿਰਪਾ ਦੇ ਨਾਲ, ਸੰਗਤਾਂ ਦੀ ਅਸੀਸ ਨਾਲ ਸਾਰੇ ਪ੍ਰੋਗਰਾਮ ਨਿਰਵਿਘਨਤਾ ਸਹਿਤ ਸੰਪੂਰਨ ਹੋਏ ਨੇ।
ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੇ ਵੱਡੇ ਕਾਰਜ ਚੱਲ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਵੀ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਮਦਦ ਕੀਤੀ ਜਾ ਰਹੀ ਹੈ। ਅੱਜ ਮਸ਼ੀਨਾਂ ਤੇ ਔਰ ਤਕਰੀਬਨ 3500 ਤੋਂ ਵੱਧ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਦੀ
ਹਾਂਜੀ, ਇਹ ਸਾਰਾ ਸੰਗਤ ਦੀ ਜੀ ਕਿਰਪਾ ਜੀ। ਇੱਕ ਪਰਿਵਾਰ ਨੂੰ ਵੀ 500-600 ਦਾ ਰਾਸ਼ਨ ਹੋਵੇ ਤੇ ਤਕਰੀਬਨ 25 ਲੱਖ ਦਾ ਬਜਟ ਬਣ ਜਾਂਦਾ ਤੇ ਸਟਾਫ ਦਾ ਖਰਚਾ ਪਾ ਕੇ ਲੱਖ ਕੁ ਰੁਪਇਆ। ਇਹ ਸਾਰਾ ਸੰਗਤ ਦਾ ਸਹਿਯੋਗ, ਉਹ ਕਿਰਪਾ ਕਰ ਰਹੀ ਹੈ। ਸੰਗਤਾਂ ਦੀ ਮਿਹਰ ਨਾਲ ਸਾਰਾ ਕੁਝ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।